ਪਿਆਰੇ ਵਿਦਿਆਰਥੀਓ ਸਾਡੇ ਅੱਜ 15ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਤੇ ਗੰਗੂ ਦੇ ਸੂਦੇਂ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬ ਜਦਿਆਂ ਨੂੰ ਇੱਕ ਰਾ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸ੍ਰਹਿੰਦ ਲਿਆਂਦਾ ਗਿਆ ਅਤੇ

ਸਾਹਿਬ ਜਾਦੇ ਅਗੰਮੀ ਦ੍ਰਿੜਤਾ ਨਾਲ ਭਰਪੂਰ ਸਨ ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ ਜਜ਼ੀਰ ਖਾਨ ਨੇ ਧੰਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜ਼ਿੰਦਾ ਕੰਧਾਂ ਵਿੱਚ ਚਿੰਨ ਦਿੱਤਾ ਜਾਵੇਗਾ ਪਰ ਪਾਪਾ ਪਤੀ ਸਿੰਘ ਬਹੁਤ ਹੌਂਸਲੇ ਨਾਲ ਬੋਲੇ ਮੌਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ

ਪਰ ਗੁਰੂ ਕੇ ਲਾਲ ਟਲ ਰਹੇ ਤੇ ਫਿਰ ਫੈਸਲਾ ਹੋਇਆ ਇੰਨਾ ਬੱਚਿਆਂ ਨੂੰ ਕੰਧਾਂ ਵਿੱਚ ਚਿਣਿਆ ਜਾਏ ਇਸ਼ਟਾ ਚਿਣਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕੰਧ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲਾਂ ਤੇ ਸਿਰਫ ਵਾਹਿਗੁਰੂ ਦਾ ਨਾਮ ਸੀ ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੋ ਵਹਿਣ ਲੱਗੇ ਪਰ ਉਹ ਇੰਨੀ ਨਿੱਕੀ ਉਮਰੇ ਅਡੋਲ ਖੜੇ ਰਹੇ ਉਹਨਾਂ ਦੀਆਂ ਅੱਖਾਂ ਵਿੱਚ

वर्णन किए बगैर सचदा अदूरा है अल्लाह यारखी कहते हैं बस एक हिंद में तीरथ है यात्रा के लिए कटाए बाप ने बच्चे जहां खुदा के लिए